ਗੰਗੀਪਲ ਅੱਜ ਦੀ ਕਲਾਸ ਦੇ ਵਿੱਚ ਤੁਹਾਡੇ ਸਾਹਮਣੇ ਜੋ ਵੀ ਕੋਡ ਦੇ ਵਿੱਚ ਸਵਾਲ ਪੁੱਛੇ ਜਾਂਦੇ ਹਨ ਉਸ ਬਾਰੇ ਸ਼ੀਟ ਲੈ ਕੇ ਆਈਆਂ ਕਿ ਸ਼ੀਟ ਦੇ ਵਿੱਚ ਜੋ ਵੀ ਅਸੀਂ ਫਿਲ ਕਰਨਾ ਅਸੀਂ ਕਿਸ ਤਰ੍ਹਾਂ ਫਿਲ ਕਰ ਸਕਦੇ ਹਾਂ ਅਕਸਰ ਹੀ ਸਾਨੂੰ ਬਹੁਤ ਸਾਰੀਆਂ ਸ਼ੀਟਾਂ ਦਿੱਤੀਆਂ ਜਾਂਦੀਆਂ ਜਿਸ ਨੂੰ ਸਿਰਫ ਫਿਲ ਕਰਨਾ ਹੁੰਦਾ ਹੈ ਤਾਂ ਇਸ ਲਈ ਸਾਨੂੰ ਸਭ ਤੋਂ ਪਹਿਲਾਂ ਐਕਸਲ ਆਉਣਾ ਬਹੁਤ ਜ਼ਰੂਰੀ ਹੈ ਜੇ ਸਾਨੂੰ ਐਕਸਲ ਨਹੀਂ ਆਉਂਦਾ ਤਾਂ ਅਸੀਂ ਇਸੀ ਸ਼ੀਟ ਨੂੰ ਫਿਲ ਨਹੀਂ ਕਰ ਸਕਦੇ ਇਸ ਕਰਕੇ ਸਾਨੂੰ ਫਾਰਮੂਲੇ ਆਉਣੇ ਵੀ ਬਹੁਤ ਜ਼ਰੂਰੀ ਹੈ ਜੇ ਸਾਨੂੰ ਫਾਰਮੂਲੇ ਆਉਂਦੇ ਆ ਤਾਂ ਤਾਂ ਹੀ ਅਸੀਂ ਐਕਸਲ ਸ਼ੀਟ ਫਿਲ ਕਰ ਸਕਦੇ ਹਾਂ ਨਾ ਕੀ ਕਰਾਂਗੇ ਅਸੀਂ ਇਸ ਨੂੰ ਫਿਲ ਕਰਨਾ ਸਿੱਖਾਂਗੇ ਕਿ ਇਸ ਤਰ੍ਹਾਂ ਸੇ ਫਿਲ ਕਰ ਸਕਦੇ ਹਾਂ ਤੁਸੀਂ ਦੇਖ ਸਕਦੇ ਹੋ ਆ ਸਾਡੇ ਕੋਲ ਸ਼ੀਟ ਹੈ ਸ਼ੀਟ ਦੇ ਵਿੱਚ ਸਾਨੂੰ ਜੋ ਵੀ ਪੁੱਛਿਆ ਗਿਆ ਅਸੀਂ ਉਸ ਨੂੰ ਫਿਲ ਕਰ ਫਿਲ ਕਰਨ ਲਈ ਸਾਡੇ ਕੋਲ ਮੰਨ ਲਓ ਸ਼ੀਟ ਹੈ ਸ਼ੀਟ ਦੇ ਵਿੱਚ ਅਸੀਂ ਜੋ ਵੀ ਪੁੱਛਿਆ ਗਿਆ ਉਸ ਨੂੰ ਅਸੀਂ ਫਿਲ ਕਰਨਾ ਤਾਂ ਅਸੀਂ ਕੀ ਕਰਾਂਗੇ ਸੇਲ ਮਾਉਂਟ ਕਰਨੇ ਆ sheet ਦੇ ਵਿੱਚ ਤੁਸੀਂ ਦੇਖ ਸਕਦੇ ਹੋ نیچے ट्रांजैक्शन ਦਿੱਤੀ ਹੋਈ ਆ। ट्रांजैक्शन ਨੂੰ ਤੁਸੀਂ ਦੇਖ ਦੇਖ ਕੇ ਹੀ ਅਸੀਂ sheet ਫਿਲ ਕਰ ਸਕਦੇ ਆ। ਹੁਣ ਤੁਸੀਂ ਦੇਖ ਸਕਦੇ ਹੋ ਕਿ sheet ਦੇ ਵਿੱਚ ਕੀ ਦੱਸਿਆ ਗਿਆ ਹੈ। ড্র ਦਾ ਟੇਬਲ ਇਨ ਦਾ ਸਬ-ਸ਼ੀਟ ਐਂਡ गिवन ਆਨ ਦਾ ਕੁਐਸਚਨ ਪੇਪਰ। ਜਿਹੜੀ ਸਬ-ਸ਼ੀਟ ਉੱਤੇ ਵਿੱਚ ਅਸੀਂ ਕੀ ਕੀ ਫਿਲ ਕਰਨਾ ਹੈ। ਅਸੀਂ ਦੇਖ ਸਕਦੇ ਹਾਂ ਕਿ ਇਸ ਵਿੱਚ ਗੁਣਾ ਆਫ ਦਾ ਫਾਰਮੂਲਾ ਐਵਰੇਜ ਫਾਰਮੂਲਾ ਕੁਆਂਟੀਟੀ ਐਂਡ ਗੁਣਾ ਪ੍ਰਾਈਸ। ਇਹਦਾ ਮੀਨਿੰਗ ਹੈ ਕਿ ਸਾਨੂੰ

12 ਰੱਖਿਆ ਕਿਉਂਕਿ ਇਸੇ ਪਹਿਲਾਂ ਤੱਕ ਹੀ 12 ਰੱਖਿਆ ਹੈ ਤੁਸੀਂ ਜੋ ਵੀ ਸ਼ੀਟ ਦੇ ਵਿੱਚ ਫੋਲਿਆ ਉਸ ਨੂੰ 12 ਰੱਖਣਾ ਹੈ ਠੀਕ ਹੈ ਜੀ ਉਸ ਤੋਂ ਬਾਅਦ ਕੀ ਹੈ ਜੀ ਤੁਸੀਂ ਸ਼ੀਟ ਤੇ ਜਾਣਾ ਹੈ ट्रांजੈਕਸ਼ਨ ਤੇ ਦੇਖਣਾ ਸੀ ਇਨਸ ਫੌਂਟ ਐਲ ਐਂਡ ਸਾਈਜ਼ ਅਨਫੋਲਡ ਐਮ ਐਸ ਪੇਪਰ ਮਾਰਜਨ ਨੋਰਮਲ ਐਂਡ ਆਪਟੇਸ਼ਨ ਆਫ ਦਾ ਲੈਂਡਸ਼ਿਪ ਜਿਹੜੀ ਤੁਹਾਡੀ ਸ਼ੀਟ ਹੈ ਉਹ ਉਸ ਦਾ ਪੇਪਰ ਹੈ

ਇਵਨ ਬੈਕਗ੍ਰਾਉਂਡ ਕਲਰ ਸ਼ੈਲ ਆਫ ਦਾ ਟੋਟਲ ਅਮਾਉਂਟ ਅੰਡਰਲਾਈਨਿੰਗ ਕੀਤਾ ਬੈਕਗ੍ਰਾਉਂਡ ਕਲਰ ਕਰਨਾ ਹੈ ਬੈਕਗ੍ਰਾਉਂਡ ਕਲਰ ਕਰਨ ਦੀ ਸ਼ੀਟ ਤੇ ਜਾਵਾਂਗੇ ਤਾਂ ਬੈਕਗ੍ਰਾਉਂਡ ਕਲਰ ਨੂੰ ਬਸ ਸਿਲੈਕਟ ਕਰ ਲੈਣਾ ਸ਼ੀਟ ਮੂਵ ਤੇ ਬੈਕਗ੍ਰਾਉਂਡ ਕਲਰ ਕੋਈ ਵੀ ਕਲਰ ਨੂੰ ਸਿਲੈਕਟ ਕਰ ਲੈਣਾ ਠੀਕ ਹੈ ਜੀ ਜਿਹੜਾ ਟੋਟਲ ਲਿਖਿਆ ਹੁੰਦੇ ਤੁਸੀਂ ਅੰਡਰਲਾਈਨਿੰਗ ਲਗਾ ਦੇਣੀ ਹੈ ਤਾਂ ਤੁਸੀਂ ਅੰਡਰਲਾਈਨਿੰਗ ਲਗਾ ਸਕਦੇ ਹੋ ਠੀਕ ਹੈ ਜੀ ਮੈਨੂੰ ਆਸ ਹੈ ਕਿ ਤੁਹਾਨੂੰ ਅੱਜ ਦੀ ਵੀਡੀਓ ਵਧੀਆ ਲੱਗੀ ਹੋਊਗੀ ਤਾਂ ਤੁਸੀਂ ਦੇਖ ਸਕਦੇ ਆ ਕਿ ਇੱਥੇ ਅੰਡਰਲਾਈਨਿੰਗ ਲਗਾ ਲਈ ਅਸੀਂ ਸ਼ਾਰਟ ਟ੍ਰਿਕ ਯੂਜ਼ ਕਰ ਸਕਦੇ ਆ ਕੰਟਰੋਲ ਯੂ ਯੂ ਦਾ ਮੀਨਿੰਗ ਹੁੰਦਾ ਅੰਡਰਲਾਈਨਿੰਗ ਫਿਊਜ਼ ਲਗਾ ਲੀ ਠੀਕ ਹੈ ਜੀ ਮੈਨੂੰ ਆਸ ਹੈ ਕਿ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਊਗੀ ਅੱਗੇ ਤੋਂ ਅਸੀਂ ਹੋਰ ਵੀਡੀਓ ਲੈ ਕੇ ਆਵਾਂਗੇ ਇਸ ਕਰਕੇ ਲਾਈਕ ਐਂਡ ਕਮੈਂਟ ਕਰ ਦਿਓ ਤਾਂ ਕਿ ਜੋ ਅਸੀਂ वीडियो और वीडियो यूट्यूब पे और द सामने पेस्ट कर सकते हैं थैंक यू